ਹੈਲੋ ਡੀਅਰ ਸਟੂਡੈਂਟਸ, ਸਵਾਗਤ ਹੈ ਤੁਹਾਡਾ ਰਿਵੀਜ਼ਨ ਦੇ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ 'ਚ ਟੌਪਿਕ ਹੈ ਰਾਸ਼ਟਰੀ ਏਕੀਕਰਨ। ਇੰਗਲਿਸ਼ 'ਚ ਇਸ ਨੂੰ ਕਿਹਾ ਜਾਂਦਾ ਹੈ ਨੈਸ਼ਨਲ ਇੰਟੀਗ੍ਰੇਸ਼ਨ। ਨੈਸ਼ਨਲ ਇੰਟੀਗ੍ਰੇਸ਼ਨ ਦਾ ਮਤਲਬ ਹੁੰਦਾ ਹੈ ਜਾਂ ਰਾਸ਼ਟਰੀ ਏਕੀਕਰਨ ਦਾ ਮਤਲਬ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਸੈਂਸ ਆਫ ਯੂਨਿਟੀ, ਫਰੈਟਰਨਿਟੀ ਪੈਦਾ ਕਰਨਾ, ਲੋਕਾਂ ਦੇ ਵਿੱਚ ਆਪਸੀ ਏਕਤਾ, ਭਾਈਚਾਰਾ ਪੈਦਾ ਕਰਨਾ। ਸਾਡਾ ਦੇਸ਼ ਜਿਹੜਾ ਹੈ ਭਿੰਨਤਾਵਾਂ ਭਰਿਆ ਦੇਸ਼ ਹੈ। ਲੋਕ ਜਿਹੜੇ ਹੈ ਉਹ ਵੱਖ-ਵੱਖ ਕਬੀਲਿਆਂ ਤੋਂ, ਵੱਖ-ਵੱਖ ਰੇਸਾਂ ਤੋਂ, ਧਰਮ ਤੋਂ, ਕਾਸਟ ਤੋਂ, ਭਾਸ਼ਾ ਤੋਂ ਔਰ ਰੀਜਨ ਤੋਂ ਬਿਲੋਂਗ ਕਰਦੇ। ਬਹੁਤ ਵੱਡਾ ਦੇਸ਼ ਹੈ ਤੇ ਸਾਰੇ ਦੇਸ਼ ਦੇ ਵਿੱਚ ਕਿਵੇਂ ਇੱਕ ਤਰ੍ਹਾਂ ਦੀ ਫੀਲਿੰਗ ਪੈਦਾ ਕਰਨੀ ਹੈ, ਨੈਸ਼ਨਲ ਇੰਟੀਗ੍ਰੇਸ਼ਨ ਉਸ ਦੇ ਨਾਲ ਸੰਬੰਧਿਤ ਹੈ। ਇੱਕ ਤਰ੍ਹਾਂ ਦੀ ਫੀਲਿੰਗ, ਫੀਲਿੰਗ ਆਫ ਵਨਨੈਸ, ਉਹ ਹੈ ਨੈਸ਼ਨਲ ਇੰਟੀਗ੍ਰੇਸ਼ਨ। ਸਾਡੇ ਵਿੱਚ ਇੱਕ ਤਰ੍ਹਾਂ ਦੀ ਇੱਕੋ ਜਿਹੀ ਫੀਲਿੰਗ ਹੋਣੀ ਚਾਹੀਦੀ ਔਰ ਅਸੀਂ ਇੱਕ ਸਿੰਗਲ ਯੂਨੀਅਨ, ਸਿੰਗਲ ਟੈਰੀਟਰੀ ਦੇ ਲਈ ਅਸੀਂ ਪਛਾਣੇ ਜਾਈਏ ਜਾਈਏ ਉਸ ਨੂੰ ਰਾਸ਼ਟਰੀ ਏਕੀਕਰਨ ਕਿਹਾ ਜਾਂਦਾ ਹੈ। ਤੇ ਚਲੋ ਇਸ ਦੇ ਵਿੱਚ ਛੋਟੇ ਪ੍ਰਸ਼ਨ ਉੱਤਰ ਨੂੰ ਕਰਦੇ ਹਾਂ, ਰਾਈਟ। ਪਹਿਲਾ ਪ੍ਰਸ਼ਨ ਹੈ, ਹੇਠ ਲਿਖੇ ਵਿੱਚੋਂ ਕਿਹੜੀ ਭਾਰਤ ਵਿੱਚ ਰਾਸ਼ਟਰੀ ਏਕੀਕਰਨ ਦੀ ਸਮੱਸਿਆ ਹੈ? ਜਾਤੀਵਾਦ ਇੱਕ ਸਮੱਸਿਆ ਹੈ, ਖੇਤਰਵਾਦ ਇੱਕ ਸਮੱਸਿਆ ਹੈ, ਭਾਸ਼ਾਵਾਦ ਇੱਕ ਸਮੱਸਿਆ ਹੈ। ਤਾਂ ਉੱਤਰ ਹੋਏਗਾ ਸੱਸਾ, ਉਪਰੋਕਤ ਸਾਰੇ। ਇਹ ਆਪਣਾ ਆਨਸਰ ਹੈ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਵਿੱਚੋਂ ਕਿਹੜੀ ਭਾਰਤ ਵਿੱਚ ਰਾਸ਼ਟਰੀ ਏਕੀਕਰਨ ਦੀ ਸਮੱਸਿਆ ਨਹੀਂ ਹੈ? ਗਰੀਬੀ ਇੱਕ ਸਮੱਸਿਆ ਹੈ, ਰਾਸ਼ਟਰੀ ਆਚਰਣ ਦੀ ਘਾਟ ਇਹ ਵੀ ਸਮੱਸਿਆ ਹੈ, ਭ੍ਰਸ਼ਟਾਚਾਰ ਇਹ ਵੀ ਸਮੱਸਿਆ ਹੈ, ਬਹੁਦਲ ਪ੍ਰਣਾਲੀ ਇਹ ਸਮੱਸਿਆ ਨਹੀਂ ਹੈ, ਪਰ ਇਹ ਵੀ ਸਮੱਸਿਆ ਹੈ। ਬਹੁਦਲ ਪ੍ਰਣਾਲੀ ਦੇ ਵਿੱਚ ਰਾਸ਼ਟਰੀ ਏਕੀਕਰਨ ਦੀ ਜਿਹੜੀ ਭਾਵਨਾ ਹੈ ਉਸ ਨੂੰ ਵਿਕਸਿਤ ਨਹੀਂ ਹੋਣ ਹੋਣ ਦਿੱਤਾ ਜਾਂਦਾ। ਅੱਜ ਕੱਲ੍ਹ ਬਹੁਤ ਸਾਰੇ ਖੇਤਰੀ ਦਲ ਹੋ ਗਏ ਆ, ਉਹ ਉਸ ਖੇਤਰ ਦੀ ਗੱਲ ਕਰਦੇ ਜਿਸ ਦੇ ਨਾਲ ਕਿ ਸਾਡੇ ਰਾਸ਼ਟਰੀ ਏਕੀਕਰਨ ਦੀ ਭਾਵਨਾ ਨੂੰ ਠੇਸ ਪਹੁੰਚਦਾ ਹੈ। ਪਰ ਕਿਉਂਕਿ ਇਹ ਜ਼ਿਆਦਾ ਦੂਰ ਦਰਾਡ ਤੋਂ ਹੈ, ਇਨਡਾਇਰੈਕਟਲੀ ਪ੍ਰਭਾਵ ਪਾਉਂਦਾ, ਤੇ ਇਸ ਨੂੰ ਆਪਾਂ ਲੈ ਸਕਦੇ ਹਾਂ। ਤੇ ਅਗਲਾ ਹੈ, ਅਗਲਾ ਕੁਐਸਚਨ ਹੈ, ਭਾਰਤ ਵਿੱਚ ਪਹਿਲਾ ਰਾਸ਼ਟਰੀ ਏਕੀਕਰਨ ਸੰਮੇਲਨ ਕਦੋਂ ਹੋਇਆ ਸੀਗਾ? ਇਕਾਹਠ ਦੇ ਵਿੱਚ ਹੋਇਆ ਸੀਗਾ, ਉੱਨੀ ਸੌ ਇਕਾਹਠ ਦੇ ਵਿੱਚ, ਇਕਸਠ ਦੇ ਵਿੱਚ ਹੋਇਆ ਸੀਗਾ। ਹੁਣ ਦੇਖੋ ਸਾਡੇ ਦੇਸ਼ ਦੀ ਨਕਸ਼ ਦਾ ਨਕਸ਼ਾ ਹੈ, ਕਿੱਡਾ ਵੱਡਾ ਦੇਸ਼ ਹੈ, ਠੀਕ ਹੈ। ਜੰਮੂ ਕਸ਼ਮੀਰ ਐਂਡ ਇੱਥੇ ਕੇਰਲਾ, ਇੱਧਰ ਅਰੁਣਾਚਲ ਪ੍ਰਦੇਸ਼, ਇੱਧਰ ਆਪਣਾ ਗੁਜਰਾਤ ਔਰ ਵਿੱਚ ਬਹੁਤ ਸਾਰੇ ਸਟੇਟਸ ਹੈ। ਔਰ ਅਲੱਗ-ਅਲੱਗ ਜਾਤ, ਧਰਮ, ਨਸਲ ਦੇ ਹੈ, ਅਸੀਂ ਸਾਰੇ ਭਿੰਨ ਹੈਗੇ, ਪਰ ਇੱਕ ਫੀਲਿੰਗ ਪੈਦਾ ਹੁੰਦੀ ਹੈ ਵਨਨੈਸ ਦੀ, ਵੀ are all Bharati, Indian. ਚਲੋ ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ।
ਰਾਸ਼ਟਰੀ ਏਕੀਕਰਨ ਪਰਿਸ਼ਦ ਦੀ ਮੁੱਖ ਅਧਿ ਅਧਿਅਕਸ਼ ਕੌਣ ਹੁੰਦਾ ਹੈ? ਅਧਿਅਕਸ਼ ਯਾਨੀ ਕਿ ਪ੍ਰਧਾਨ ਕੌਣ ਹੁੰਦਾ ਹੈ? ਤੇ ਪ੍ਰਧਾਨ ਮੰਤਰੀ ਹੁੰਦੇ ਹਨ। ਯਾਦ ਰੱਖਿਓ, ਰਾਸ਼ਟਰੀ ਏਕੀਕਰਨ ਦੇ ਮੁੱਖ ਅਧਿਅਕਸ਼ ਜਾਂ ਪ੍ਰਧਾਨ ਪ੍ਰਧਾਨ ਮੰਤਰੀ ਹੁੰਦੇ ਹਨ। ਭਾਰਤ ਵਿੱਚ ਰਾਸ਼ਟਰੀ ਏਕਤਾ ਦੇ ਵਿਕਾਸ ਲਈ ਜ਼ਰੂਰੀ ਹੈ, ਗਰੀਬੀ ਦਾ ਖਾਤਮਾ ਕਰਨਾ ਜ਼ਰੂਰੀ ਹੈ, ਕਰਤੱਵ ਉੱਤੇ ਜ਼ੋਰ ਦੇਣਾ ਚਾਹੀਦਾ ਹੈ, ਵੱਖ-ਵੱਖ ਰਾਜਾਂ ਦਾ ਸੰਤੁਲਿਤ ਵਿਕਾਸ ਹੋਣਾ ਚਾਹੀਦਾ। ਯੈਸ, ਇਹ ਤਿੰਨੇ ਹੋਣੇ ਚਾਹੀਦੇ। ਇਹਦਾ ਮਤਲਬ ਉੱਤਰ ਹੈ ਸੱਸਾ, ਉਪਰੋਕਤ ਸਾਰੇ। ਚਲੋ ਖਾਲੀ ਥਾਵਾਂ ਭਰੀਏ, ਰਾਈਟ। ਰਾਸ਼ਟਰੀ ਏਕੀਕਰਨ ਦਾ ਉਦੇਸ਼ ਦੇਸ਼ ਵਿੱਚ ਡੈਸ਼ ਵਿੱਚ ਏਕਤਾ ਸਥਾਪਿਤ ਕਰਨਾ ਹੈ, ਅਨੇਕਤਾ ਵਿੱਚ ਏਕਤਾ। ਸਾਡਾ ਦੇਸ਼ ਭਿੰਨਤਾਵਾਂ ਭਰਿਆ ਦੇਸ਼ ਹੈ, ਭਿੰਨਤਾਵਾਂ ਨੂੰ ਮਤਲਬ ਅਨੇਕਤਾ ਨੂੰ ਏਕਤਾ ਵਿੱਚ ਸਥਾਪਿਤ ਕਰਨਾ। ਅਗਲਾ ਪ੍ਰਸ਼ਨ ਹੈ, ਰਾਸ਼ਟਰ ਰਾਜਨੀਤਿਕ ਦ੍ਰਿਸ਼ਟੀ ਤੋਂ ਰਾਸ਼ਟਰੀ ਏਕੀਕਰਨ ਦਾ ਅਰਥ ਰਾਸ਼ਟਰ ਦਾ ਖੇਤਰੀ ਏਕੀਕਰਨ ਕਰਨਾ ਹੈ। ਖੇਤਰ ਦੇ ਵੱਲੋਂ ਇੱਕ ਯੂਨਿਟ ਦੇ ਵਾਂਗ ਕੰਮ ਕਰੀਏ, ਵਨ ਯੂਨਿਟ ਏਕੀਕਰਨ, ਖੇਤਰੀ ਏਕੀਕਰਨ ਕਰਨਾ ਹੈ। ਆਰਥਿਕ ਪੱਖ ਤੋਂ ਰਾਸ਼ਟਰੀ ਏਕੀਕਰਨ ਮੰਗ ਕਰਦਾ ਹੈ ਕਿ ਸਮਾਜ ਵਿੱਚ ਡੈਸ਼ ਹੋਵੇ। ਸਮਾਜ ਵਿੱਚ ਕੀ ਹੋਣਾ ਚਾਹੀਦਾ? ਸਮਾਨਤਾ ਹੋਣੀ ਚਾਹੀਦੀ। ਕਿਸ ਤਰ੍ਹਾਂ ਦੀ? ਸਮਾਜਿਕ ਸਮਾਨਤਾ, ਬਿਨਾਂ ਕਿਸੇ ਭੇਦਭਾਵ ਤੋਂ ਸਮਾਨਤਾ ਹੋਵੇ। ਤੇ ਅਗਲਾ ਪ੍ਰਸ਼ਨ ਹੈ, ਬਤਾਲੀਸਵੀਂ ਸੰਵਿਧਾਨਕ ਸੋਧ ਦੁਆਰਾ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਪ੍ਰਸਤਾਵਨਾ ਵਿੱਚ ਧਰਮ ਨਿਰਪੱਖ ਸਮਾਜਵਾਦੀ ਲੋਕਰਾਜੀ ਗਣਰਾਜ ਸ਼ਬਦ ਦੀ ਸ਼ਬਦ ਐਡ ਕੀਤੇ ਗਏ ਸਨ। ਇਹ ਧਰਮ ਨਿਰਪੱਖ ਸਮਾਜਵਾਦੀ, ਠੀਕ ਹੈ, ਧਰਮ ਨਿਰਪੱਖ ਸਮਾਜਵਾਦੀ ਲੋਕਰਾਜੀ ਗਣਰਾਜ, ਇਹ ਵਾਲੇ ਸਾਰੇ ਸ਼ਬਦ ਇਹਦੇ 'ਚ ਐਡ ਕੀਤੇ ਗਏ ਸਨ। ਤੁਸੀਂ ਐਡ ਕਰ ਸਕਦੇ ਹੋ। ਭਾਰਤੀ ਸੰਵਿਧਾਨ ਨੇ ਡੈਸ਼ ਭਾਸ਼ਾਵਾਂ ਨੂੰ ਮਾਨਤਾ ਦਿੱਤੀ, ਬਾਈ ਭਾਸ਼ਾਵਾਂ ਨੂੰ ਮਾਨਤਾ ਦਿੱਤੀ। ਓਕੇ, ਤੇ ਇਹ ਹੈ ਬਾਈ ਭਾਸ਼ਾਵਾਂ, ਉੱਦਾਂ ਤੇਈ ਭਾਸ਼ਾ ਹੁਣ ਹੋ ਗਏ, ਇੱਕ ਮੈਥਲੀ ਭਾਸ਼ਾ ਹੈ, ਉਸ ਨੂੰ ਵੀ ਐਡ ਕੀਤਾ ਗਿਆ। ਤੇ ਇਹ ਸਨ। ਇੱਥੇ ਤੁਸੀਂ ਅਖੰਡਤਾ ਵੀ ਸ਼ਬਦ ਭਰ ਸਕਦੇ ਹੋ, ਇੱਥੇ ਆਰਥਿਕ ਸਮਾਨਤਾ ਵੀ ਭਰ ਸਕਦੇ ਹੋ। ਯਾਦ ਰੱਖਣਾ, ਸਮਾਜਿਕ ਵਿੱਚ ਆਰਥਿਕ ਸਮਾਨਤਾ ਹੋਵੇ। ਓਕੇ, ਅਗਲਾ ਪ੍ਰਸ਼ਨ ਹੈ ਆਪਣਾ ਬਹੁਤ ਛੋਟੇ ਪ੍ਰਸ਼ਨ ਉੱਤਰ ਵਾਲੇ ਚੋਂ, ਇੱਕ ਅੰਕ ਵਾਲੇ, ਇੱਕ ਸ਼ਬਦ ਵਾਲੇ ਔਰ ਇਸ ਤੋਂ ਜ਼ਿਆਦਾ। ਕਿਸ ਸੋਧ ਰਾਹੀਂ ਅਖੰਡਤਾ ਸ਼ਬਦ ਸੰਵਿਧਾਨ ਵਿੱਚ ਦੀ ਪ੍ਰਸਤਾਵਨਾ ਪ੍ਰਸਤਾਵਨਾ ਵਿੱਚ ਸ਼ਾਮਿਲ ਕੀਤਾ ਸੀ? ਬਤਾਲੀਸਵੀਂ ਸੋਧ ਰਾਹੀਂ। ਰਾਸ਼ਟਰੀ ਏਕੀਕਰਨ ਪਰਿਸ਼ਦ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਉੱਨੀ ਸੌ ਇਕਾਹਠ ਵਿੱਚ, ਇਕਸਠ ਦੇ ਵਿੱਚ। ਇਨਸਾਨੀ ਬਰਾਦਰੀ ਨਾਂ ਦੀ ਸੰਸਥਾ ਕਿਸ ਨੇ ਬਣਾਈ ਸੀ? ਖਾਨ ਅਬਦੁਲ ਗਫਾਰ ਖਾਨ ਨੇ ਬਣਾਈ ਸੀ। ਸੁਤੰਤਰ ਭਾਰਤ ਵਿੱਚ ਕੁੱਲ ਕਿੰਨੀਆਂ ਰਿਆਸਤਾਂ ਸਨ? ਪੰਜ ਸੌ ਬਾਹਠ ਰਿਆਸਤਾਂ ਸਨ। ਸੋਚੋ, ਪੰਜ ਸੌ ਬਾਹਠ ਰਿਆਸਤਾਂ ਸਨ। ਸਾਡੇ ਦੇਸ਼ ਦੇ ਅੰਦਰ ਪੰਜ ਸੌ ਬਾਹਠ ਦੇਸ਼ ਹੋਣਾ ਸੀ ਇਸ ਵੇਲੇ।
ਜੇ ਸਰਦਾਰ ਵੱਲਭ ਭਾਈ ਪਟੇਲ, ਉਹਨਾਂ ਦੀ ਸਟੈਚੂ ਹੈ, ਉਹ ਸਾਰੇ ਦੇਸ਼ ਨੂੰ ਇਕੱਠਾ ਨਾ ਕਰਦੇ। ਤੇ ਵਰਤਮਾਨ ਸਮੇਂ ਵਿੱਚ ਭਾਰਤ ਵਿੱਚ ਕੁੱਲ ਕਿੰਨੇ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਹਨ? ਅਠਾਈ ਰਾਜ ਤੇ ਅੱਠ ਕੇਂਦਰੀ ਸ਼ਾਸਿਤ ਪ੍ਰਦੇਸ਼ ਹਨ। ਤੇ ਇਹ ਸਨ ਇੰਪੋਰਟੈਂਟ ਪ੍ਰਸ਼ਨ ਉੱਤਰ from the chapter national integration, ਜਿਸ ਨੂੰ ਕਿ ਰਾਸ਼ਟਰੀ ਏਕੀਕਰਨ ਕਿਹਾ ਜਾਂਦਾ ਹੈ। ਮਿਲਦੇ ਹਾਂ ਰਿਵੀਜ਼ਨ ਦੇ ਅਗਲੇ ਵੀਡੀਓ 'ਚ। Till then, take care, bye bye, thank you.